ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜਾ ਮੈਂ ਵੀਅਰ ਕੀਤਾ ਹੈਗਾ ਸੂਟ, ਇਹ ਹੈਗਾ ਜੀ ਬਰਬਰੀ ਦੇ ਉੱਪਰ ਹੈਗਾ। ਬਹੁਤ ਹੀ ਜ਼ਿਆਦਾ ਵਧੀਆ ਬਰਬਰੀ ਹੈ, ਬਿਲਕੁਲ ਲਾਈਟ weight stuff ਹੈ। ਨੀਚੇ ਆਪਾਂ ਟਾਪਟਾ ਲਗਾਇਆ ਹੈਗਾ ਡਾਈ ਕਰਕੇ। ਇਦਾਂ ਦੇਖੋ, ਇਹ ਸਾਰਾ ਜਿਹੜਾ ਵਰਕ ਹੋਇਆ ਹੈਗਾ, ਮਸ਼ੀਨ ਵਰਕ ਹੋਇਆ ਹੈਗਾ। ਇਸ ਤਰ੍ਹਾਂ ਨੈਕ ਦਾ ਡਿਜ਼ਾਈਨ ਆ ਜਾਊਗਾ ਤੇ ਪਲੱਸ ਵਿੱਚ ਬੂਟੀਆਂ ਆ ਜਾਣਗੀਆਂ, ਵਿਦ ਘੇਰਾ ਵਰਕ ਹੈਗਾ ਨਾਲ, ਤੁਸੀਂ ਦੇਖ ਸਕਦੇ ਹੋਗੇ। ਤੇ ਨਾਲ ਦੇਖੋ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਇਦਾਂ ਆਪਾਂ ਮਹਿਰੂਨ ਸ਼ੇਡ ਦੀ ਆਪਾਂ ਲੈਸ ਦਿੱਤੀ ਹੈ, ਪਲੱਸ ਬੈਕ ਤੇ ਵੀ ਇਹਦੇ ਵਰਕ ਹੈਗਾ, ਬੂਟੀਆਂ ਬਣੀਆਂ ਹੋਈਆਂ ਨੇਗੀਆਂ ਸਾਰੀ ਸ਼ਰਟ ਤੇ। ਠੀਕ ਹੈ ਜੀ। ਦੁਪੱਟਾ ਆਪਾਂ ਰੱਖਿਆ ਇਹਦੇ ਨਾਲ ਕਾਟਨ ਬਰਬਰੀ ਦਾ ਦੁਪੱਟਾ ਰੱਖਿਆ ਹੈਗਾ, ਸੌਫਟ, ਬਿਲਕੁਲ ਹਾਰਡ ਵਾਲਾ ਨਹੀਂ ਹੈਗਾ। ਤੇ ਆਪਾਂ ਲੈਸ ਦਿੱਤੀ ਹੈਗੀ, ਜਿੱਦਾਂ ਕਿ ਆਪਾਂ ਸੂਟ ਤੇ ਲਗਵਾਈ ਹੈਗੀ, ਉਸ ਤਰ੍ਹਾਂ ਆਪਾਂ ਲੈਸ ਦਿੱਤੀ ਹੈ। ਜੇ ਤੁਸੀਂ ਇਹਦੇ ਨਾਲ ਦੇ ਸੂਟ ਆਰਡਰ ਕਰਨਾ ਚਾਹੁੰਦੇ ਹੋਗੇ, ਇਹਦੇ ਨਾਲ ਦੇ ਸੂਟ ਰੈਡੀ ਵੀ ਪਏ ਨੇਗੇ, ਰੈਡੀ ਕਰਵਾਏ ਸੀਗੇ ਆਪਾਂ, ਕਿਉਂਕਿ ਆਪਾਂ ਪਹਿਲਾਂ ਵੀ ਇਹਦੇ ਨਾਲ ਦੇ ਸੇਲ ਕਰ ਚੁੱਕੇ ਆਂਗੇ। ਤੇ ਜੇ ਕਿਸੇ ਵੀ ਭੈਣ ਨੂੰ ਚਾਹੀਦੇ ਹੋਏ, ਵਿਦ ਪ੍ਰਾਈਸ ਆਪਾਂ ਤੁਹਾਨੂੰ ਸੂਟ ਨੇਗੇ ਜਿਹੜੇ ਦੱਸਾਂਗੇ ਵੀਡੀਓ ਦੇ ਵਿੱਚ। ਧਿਆਨ ਨਾਲ ਵੀਡੀਓ ਹੈ ਜਿਹੜੀ ਐਂਡ ਤੱਕ ਦੇਖਿਓ। ਹਾਂਜੀ, ਮੈਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦਿੰਨੀ ਆ ਰੈਡੀ ਕੀਤੇ ਹੋਏ ਕਿਹੜੇ ਨੇਗੇ। ਇਸ ਤਰ੍ਹਾਂ ਦੇਖੋ, ਇਹ ਕਾਫੀ ਜ਼ਿਆਦਾ ਸੋਹਣਾ, ਸੇਮ ਇਹਦੇ ਨਾਲ ਦਾ ਵੀ ਸੂਟ ਹੈਗਾ ਜਿਹੜਾ ਪਿਆ ਹੈਗਾ। ਪ੍ਰਾਈਸ ਇਹਦਾ ਰਹੂਗਾ ਵਿਦਆਊਟ ਦੁਪੱਟਾ 3000 ਸੂਟ ਦਾ ਪ੍ਰਾਈਸ ਰਹੂਗਾ। ਜੇ ਤੁਸੀਂ ਦੁਪੱਟਾ ਲਗਵਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ। ਸੂਟ ਰੈਡੀ ਪਏ ਨੇਗੇ। ਜਿਨ੍ਹਾਂ ਭੈਣਾਂ ਨੂੰ ਰੱਖੜੀਆਂ ਲਈ ਸੂਟ ਚਾਹੀਦੇ ਨੇਗੇ ਹਨਾ, ਤਾਂ ਤੁਸੀਂ ਆਪਣਾ ਅੱਜ ਪੇਮੈਂਟ ਕਰਕੇ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋਗੇ। ਮੰਡੇ ਨੇਗੇ ਜਿਹੜੇ ਤੁਹਾਡੇ ਪਾਰਸਲ ਨੇਗੇ ਲੱਗ ਜਾਣਗੇ। ਸੇਮ ਦੇਖੋ, ਇਸ ਤਰ੍ਹਾਂ ਹੀ ਵਰਕ ਕੀਤਾ ਹੋਇਆ ਹੈਗਾ। ਇਹ ਬਾਹਾਂ ਤੇ ਕੰਮ ਆ ਜਾਊਗਾ, ਸੇਮ ਜਿੱਦਾਂ ਮੇਰੇ ਵਰਕ ਕੀਤਾ ਹੈ ਸੇਮ ਹੀ ਹੈਗਾ। ਇਹ ਬਾਜੂ ਤੇ ਵਰਕ ਆ ਜਾਊਗਾ ਇਸ ਤਰ੍ਹਾਂ, ਤੇ ਪਲੱਸ ਨਾਲ ਹੀ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਜਿਹੜਾ ਵਰਕ ਕੀਤਾ ਹੋਇਆ ਹੈਗਾ ਇਹ ਫਰੰਟ ਤੇ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਵੀ ਭੈਣ ਜਿੱਦਾਂ ਮਰਜ਼ੀ ਤੁਸੀਂ ਇਹ ਸੂਟ ਨੇਗੇ ਜਿਹੜੇ ਰੈਡੀ ਕਰਾ ਸਕਦੇ ਹੋ 42, 43, 44 ਤੱਕ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਬੈਕ ਤੇ ਦੇਖੋ, ਸੇਮ ਬੂਟੀਆਂ ਪਈਆਂ ਹੋਈਆਂ ਨੇਗੀਆਂ, ਸੇਮ ਵਰਕ ਹੈਗਾ, ਕਲਰ ਸਾਰੇ ਅਲੱਗ-ਅਲੱਗ ਨੇ। ਫਰਸਟ ਤੁਹਾਨੂੰ ਸੇਮ ਸੂਟ ਮਿਲ ਜੂਗਾ। ਸੈਕਿੰਡ ਆਪਾਂ ਲਵੈਂਡਰ ਦੇ ਉੱਪਰ ਰੈਡੀ ਕੀਤਾ ਹੈਗਾ, ਇਸ ਤਰ੍ਹਾਂ ਸੇਮ ਵਰਕ ਕੀਤਾ ਹੈਗਾ। ਇਹ ਬੈਕ ਵਾਲੀਆਂ ਬੂਟੀਆਂ ਨੇਗੀਆਂ ਤੇ ਫਰੰਟ ਇਹਦਾ ਇਸ ਤਰ੍ਹਾਂ ਹੈਗਾ। ਲਓ ਜੀ, ਫਰੰਟ ਦਾ ਤੁਸੀਂ ਵਰਕ ਹੈਗਾ ਜਿਹੜਾ ਚੈੱਕ ਕਰ ਸਕਦੇ, ਸਾਰਾ ਮਸ਼ੀਨ ਵਰਕ ਹੋਇਆ ਹੋਇਆ ਹੈਗਾ ਇਸ ਤਰ੍ਹਾਂ। ਠੀਕ ਹੈ ਜੀ। ਤੇ ਪਲੱਸ ਨਾਲ ਬਾਹਾਂ ਤੇ ਇਦਾਂ ਵਰਕ ਕੀਤਾ ਹੋਇਆ ਹੈਗਾ। ਸਾਰੇ ਕਲਰ ਮਤਲਬ ਕਾਫੀ ਜ਼ਿਆਦਾ ਸੋਹਣੇ ਨੇ। 3000 ਇਹਨਾਂ ਦਾ ਪ੍ਰਾਈਸ ਹੈ ਵਿਦ ਵਰਕ ਤੇ ਵਿਦਆਊਟ ਦੁਪੱਟਾ। ਫਿਰ ਆ ਜਾਊਗਾ ਜੀ ਪਾਊਡਰ ਬਲੂ ਕਲਰ ਦੇ ਉੱਪਰ ਦੇਖੋ ਰੈਡੀ ਕੀਤਾ ਹੈਗਾ ਆਪਾਂ, ਸੇਮ ਹੀ ਬੈਕ ਬੂਟੀ ਆ ਜਾਊਗੀ। ਤੇ ਕਿਉਂਕਿ ਥੋੜਾ ਬਹੁਤਾ ਥ੍ਰੈਡ ਦਾ ਫਰਕ ਲਗਾਇਆ ਹੈ, ਮੈਂ ਤੁਹਾਨੂੰ ਤਾਂ ਖੋਲ ਕੇ ਦਿਖਾ ਰਹੀ ਹਾਂ। ਇਹ ਬਾਹਾਂ ਦਾ ਕੰਮ ਆ ਜਾਊਗਾ।
ਤੇ ਇਸ ਤਰ੍ਹਾਂ ਇਹ ਆ ਜਾਊਗਾ ਸਾਰਾ। ਇਹਦੇ ਨਾਲ ਦਾ ਬਹੁਤ ਸਾਰਾ ਆਪਣੇ ਕੋਲੇ ਫੈਬਰਿਕ ਅਵੇਲੇਬਲ ਹੈਗਾ, ਰਿਪੀਟ ਆਰਡਰ ਹੋਣਗੇ, ਆਪਾਂ ਰੈਡੀ ਕਰਵਾ ਕੇ ਦੇ ਦਾਂਗੇ ਤੁਹਾਨੂੰ। ਲਓ ਜੀ, ਠੀਕ ਹੈ ਜੀ। ਤੇ ਬੈਕ ਤੇ ਬੂਟੀ ਆ ਜਾਊਗੀ ਇਸ ਤਰ੍ਹਾਂ। ਹੁਣ ਇਹਨੂੰ ਤੁਸੀਂ ਪਾ ਸਕਦੇ ਹੋਗੇ, ਇਦਾਂ ਨਹੀਂ ਹੈਗਾ ਵੀ ਹੁਣ ਇਹ ਕੱਪੜਾ ਪੈਣਾ ਨਹੀਂ ਹੈਗਾ, ਪੈ ਜਾਊਗਾ, ਕਿਉਂਕਿ ਸਟੱਫ ਮੈਂ ਪਹਿਲਾਂ ਵੀ ਦੱਸਿਆ, ਜਿਹੜੇ ਤੁਸੀਂ ਪ੍ਰਿੰਟ ਸੂਟ ਲੈਣੇ ਹੋਗੇ ਬਹੁਤ ਲਾਈਟ weight stuff ਹੁੰਦਾ ਹੈਗਾ, ਇਹ ਹੈਵੀ ਨਹੀਂ ਹੁੰਦਾ ਹੈਗਾ। ਪੀਚ ਸ਼ੇਡ ਆ ਜਾਊਗਾ, ਪੀਚ ਪਿੰਕ ਜਿਹਾ ਸ਼ੇਡ ਹੈਗਾ, ਪੂਰਾ ਪੀਚ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਨੈਕ ਦੇ ਉੱਪਰ ਵਰਕ ਆ ਜਾਊਗਾ ਤੇ ਇੱਦਾਂ ਦੇਖੋ ਹੁਣ ਤੁਸੀਂ ਨੈਕ ਦੇ ਉੱਪਰ ਵਰਕ ਆ ਜਾਊਗਾ, ਘੇਰੇ ਤੇ ਆ ਜਾਊਗਾ, ਇਹ ਘੇਰਾ ਬਣਿਆ ਹੋਇਆ ਹੈਗਾ ਇਹਦਾ। ਸੇਮ ਬਾਹਾਂ ਤੇ ਬੈਕ ਤੇ ਬੁੱਟੀ ਆ ਜਾਊਗੀ, ਬਾਜੂ ਤੇ ਤੁਸੀਂ ਵਰਕ ਹੈ ਜਿਹੜਾ ਦੇਖ ਸਕਦੇ ਹੋ। ਇਹ ਵਾਲੇ ਪੀਸ ਨੇਗੇ ਜਿਹੜੇ ਫਿਲਹਾਲ ਇਸ ਟਾਈਮ ਰੈਡੀ ਪਏ ਨੇ, ਕਿਉਂਕਿ ਕਾਫੀ ਭੈਣਾਂ ਕਹਿ ਦਿੰਦੇ ਨੇ ਵੀ ਸੂਟ ਰੈਡੀ ਪਏ ਨੇ, ਸਾਨੂੰ ਚਾਹੀਦੇ ਨੇਗੇ ਐਮਰਜੈਂਸੀ, ਤਾਂ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। 3000 ਇਹਦਾ ਪ੍ਰਾਈਸ ਹੈਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਬੱਟਰ ਕਾਟਨ ਦੇ ਸੂਟ ਨੇਗੇ, ਟੀਸਟਾ ਦੇ ਮੈਚਿੰਗਾਂ ਨੇਗੀਆਂ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਲਾਈਨਿੰਗ ਵਿਦਆਊਟ ਲਾਈਨਿੰਗ ਇਹਨੂੰ ਤੁਸੀਂ ਸਟਿਚ ਕਰਾ ਸਕਦੇ ਹੋ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਇਸ ਤਰ੍ਹਾਂ ਇਹ ਵਾਲੀ ਆ ਜੂਗੀ, ਸ਼ਰਟ ਆ ਜੂਗੀ। ਲਓ ਜੀ, ਪਹਿਲਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਸ਼ਰਟ ਆ ਜੂਗੀ ਤੇ ਪਲੱਸ ਨਾਲ ਬਾਟਮ ਆ ਜੂਗੀ, ਟੀਸਟਾ ਦੀ ਆ ਜੂਗੀ। ਠੀਕ ਹੈ ਜੀ। ਬੱਟਰ ਕਾਟਨ ਦੀਆਂ ਇਹ ਮੈਚਿੰਗਾਂ ਨੇਗੀਆਂ। ਇਹਦਾ ਪ੍ਰਾਈਸ ਰਹੂਗਾ, ਜਿਹਦੇ ਨਾਲ ਟੀਸਟਾ ਦੀ ਬਾਟਮ ਹੈ ਉਹਦਾ ਪ੍ਰਾਈਸ ਰਹੂਗਾ 1550। ਜਿਹੜੀ ਵਿਦਆਊਟ ਮਤਲਬ ਟੀਸਟਾ ਦੀ ਬਾਟਮ ਜਿਹਦੇ ਨਾਲ ਨਹੀਂ ਹੈਗੀ, ਉਹਦਾ ਪ੍ਰਾਈਸ ਰਹੂਗਾ 1450। ਠੀਕ ਹੈ ਜੀ। ਇਸ ਤਰ੍ਹਾਂ ਕਿਉਂਕਿ ਜਿਹੜੀਆਂ ਭੈਣਾਂ ਬੱਟਰ ਕਾਟਨ ਦੀਆਂ ਸੂਟਾਂ ਦੀਆਂ ਮੈਚਿੰਗਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਇਹ ਵਾਲੇ ਲੈ ਸਕਦੇ ਹੋਗੇ ਸੂਟ। ਤੇ ਜਿਹੜੀ ਬਾਟਮ ਦਾ ਸਟੱਫ ਹੈ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਸੌਫਟ ਹੈਗਾ, ਬੱਟਰ ਕਾਟਨ ਹੀ ਆਪਾਂ ਲਗਾਇਆ ਹੋਇਆ ਹੈਗਾ। ਇਸ ਤਰ੍ਹਾਂ ਇਹ ਬਾਟਮ ਰਹੂਗੀ, ਬਲੈਕ ਸੂਟ ਹੈਗਾ। ਇਹ ਵਾਲੀ ਰਹੂਗੀ ਸ਼ਰਟ ਨਾਲ ਬਾਟਮ। ਕੱਲੀ ਸ਼ਰਟ ਆਪਣੇ ਕੋਲ ਕੋਈ ਵੀ ਨਹੀਂ ਮਿਲਦੀ ਹੈਗੀ, ਪਲੀਜ਼ ਉਹ ਭੈਣ ਕੋਈ ਵੀ ਮੈਸੇਜ ਨਾ ਕਰਿਆ ਕਰੋ। ਜੇ ਕੋਈ ਹੁੰਦੀ ਹੈ ਮੈਂ ਵੀਡੀਓ ਦੇ ਵਿੱਚ ਦੱਸ ਦਿੰਦੀ ਹੁੰਦੀ ਹਾਂ ਵੀ ਤੁਸੀਂ ਕੱਲੀ ਸ਼ਰਟ ਲੈ ਸਕਦੇ ਹੋਗੇ। ਕੋਈ ਵੀ ਭੈਣ ਇਦਾਂ ਮੈਸੇਜ ਨਾ ਕਰਿਓ ਵੀ ਸਾਨੂੰ ਕੱਲੀ ਸ਼ਰਟ ਚਾਹੀਦੀ ਹੈਗੀ, ਆਪਣੇ ਕੋਲ ਕੋਈ ਵੀ ਸ਼ਰਟ ਕੱਲੀ ਨਹੀਂ ਅਵੇਲੇਬਲ ਹੁੰਦੀ। ਇਹਦਾ ਪ੍ਰਾਈਸ ਰਹੂਗਾ 1450 ਪ੍ਰਾਈਸ ਰਹੂਗਾ। ਲਓ ਜੀ, ਲਾਈਨਿੰਗ ਲਗਵਾਉਣੀ ਹੈ ਨਹੀਂ ਲਗਵਾਉਣੀ ਉਹ ਤੁਹਾਡੀ ਆਪਣੀ ਇੱਛਾ ਹੈਗੀ। ਇਹਦਾ ਦੂਜਾ ਕਲਰ ਆ ਗਿਆ ਜੀ, ਰਾਣੀ ਸ਼ੇਡ ਦੇ ਵਿੱਚ ਹੈ, ਰੈੱਡ ਕਲਰ ਹੈ ਸੌਰੀ। ਲਓ ਜੀ, ਲਓ ਜੀ, ਰੈੱਡ ਕਲਰ ਦੇ ਵਿੱਚ ਆ ਗਿਆ। ਇਹਦੇ ਵਿੱਚ ਪਹਿਲਾਂ ਇੱਕ ਮਜੈਂਟਾ ਸ਼ੇਡ ਵੀ ਆਇਆ ਸੀਗਾ, ਉਹ ਬੱਟਰ ਕਾਟਨ ਦੇ ਵਿੱਚ ਹੈਗਾ ਤੇ ਉਹ ਆਲ ਓਵਰ ਸੂਟ ਸੀਗਾ। ਇਹ ਵਾਲਾ ਤੁਸੀਂ ਮੈਚਿੰਗ ਲੈ ਸਕਦੇ ਹੋਗੇ, 1450 ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਮਹਿਰੂਨ ਸ਼ੇਡ ਦੇ ਵਿੱਚ ਆ ਗਿਆ। ਲਓ ਜੀ, ਪ੍ਰਿੰਟਡ ਡਿਜ਼ਾਈਨ ਤੁਸੀਂ ਦੇਖੋ। ਪੇਮੈਂਟ ਨਾਲ ਦੀ ਨਾਲ ਕਰ ਦਿਓ, ਬੁਕਿੰਗ ਕੋਈ ਨਹੀਂ ਹੈਗੀ ਸੂਟ ਦੀ। 2-4 ਘੰਟਿਆਂ ਦੇ ਵਿੱਚ ਜੇ ਤੁਸੀਂ ਪੇਮੈਂਟ ਕਰਦੇ ਹੋ ਤਾਂ ਸੂਟ ਬੁੱਕ ਕੀਤਾ ਜਾਊਗਾ, ਨਹੀਂ ਜਿਵੇਂ ਜਿਵੇਂ ਭੈਣਾਂ ਦੀ ਪੇਮੈਂਟ ਆਈ ਜਾਂਦੀ ਆ, ਆਪਾਂ ਤਾਂ ਉੱਦਾਂ ਉੱਦਾਂ ਸਾਰੇ ਸੂਟ ਨੇਗੇ ਮਤਲਬ ਦੇਈ ਜਾਂਦੇ ਹੁੰਦੇ ਹੈਗੇ। ਕੋਈ ਕਿਸੇ ਦੀ ਵੀ ਵੇਟ ਨਹੀਂ ਕਰਦੇ ਹੈਗੇ ਇੱਦਾਂ ਹੁਣ, ਕਿਉਂਕਿ ਪੇਮੈਂਟਾਂ ਡਿਲੇ ਹੋ ਜਾਂਦੀਆਂ ਨੇ ਕਾਫੀ ਫਿਰ। ਲਓ ਜੀ, ਇਹਦੇ ਨਾਲ ਮਹਿਰੂਨ ਬਾਟਮ ਹੈ। ਲਓ ਜੀ, ਨੈਕਸਟ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਤੇ ਨਾਲ ਮਹਿਰੂਨ, ਇਹਦੇ ਨਾਲ ਰੈੱਡ ਬਾਟਮ ਰਹੂਗੀ। ਠੀਕ ਹੈ ਜੀ, ਇੱਦਾਂ ਦੀਆਂ ਮੈਚਿੰਗਾਂ ਨੇਗੀਆਂ। ਲਓ ਜੀ, ਨੈਕਸਟ ਸ਼ੇਡ ਆ ਗਿਆ, ਡਾਰਕ ਗ੍ਰੇ ਸ਼ੇਡ ਆ ਗਿਆ। ਇਸ ਤਰ੍ਹਾਂ ਇਹ ਸ਼ਰਟ ਹੈ, ਇਹ ਵਾਲੀ ਬਾਟਮ ਰਹੇਗੀ, ਇਹ ਵਾਲੀ ਸ਼ਰਟ ਰਹੂਗੀ। ਠੀਕ ਹੈ ਜੀ, ਪ੍ਰਾਈਸ ਇਹਦਾ ਰਹੂਗਾ ਜੀ 1450। ਨੈਕਸਟ ਆ ਗਿਆ ਪਿੰਕ। ਪਿੰਕ ਸ਼ੇਡ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਬਾਟਮ ਰਹੂਗੀ, ਮੈਚਿੰਗ ਸੂਟ ਨੇਗੇ ਤੇ ਇਸ ਤਰ੍ਹਾਂ ਇਹ ਸ਼ਰਟ ਰਹੂਗੀ। ਬਾਕੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਬਾਟਮ ਦੇ ਉੱਪਰ ਜਾਂ ਸ਼ਰਟ ਦੇ ਉੱਪਰ, ਉਹ ਤੁਹਾਡੀ ਆਪਣੀ ਚੋਇਸ ਹੈ, ਕਰਾ ਸਕਦੇ ਹੋ। ਫਿਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਸਭ ਤੋਂ ਫਸਟ ਤੇ ਸੂਟ ਦਿਖਾਏ ਸੀਗੇ ਰੈੱਡ ਤੇ ਬਲੈਕ, ਉਹਦਾ ਇਹ ਤੀਜਾ ਕਲਰ ਹੈ, ਮਹਿੰਦੀ ਸ਼ੇਡ ਹੈਗਾ। ਇੱਦਾਂ ਇਹਦੀ ਬਾਟਮ ਹੈ, ਇਹ ਵਾਲੀ ਸ਼ਰਟ ਹੈਗੀ। ਠੀਕ ਹੈ ਜੀ, ਸਾਰੇ ਮਤਲਬ ਬ੍ਰਾਂਡ ਦੇ ਸੂਟ ਨੇ, ਟੀਸਟਾ ਦੇ ਰਹਿਣਗੇ। ਫਿਰ ਆ ਜਾਊਗਾ ਪਰਪਲ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਇਹਦੀ ਸ਼ਰਟ ਰਹੂਗੀ, ਇੱਦਾਂ ਇਹਦੀ ਬਾਟਮ ਹੈਗੀ। ਲਓ ਜੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਹ ਸੂਟ ਨੇਗੇ ਜਿਹੜੇ ਕਾਫੀ ਡਿਮਾਂਡ ਦੇ ਵਿੱਚ ਨੇਗੇ, ਇਹ ਵੀ ਮੈਂ ਸੋਚਿਆ ਵੀਡੀਓ ਦੇ ਵਿੱਚ ਆਪਾਂ ਦਿਖਾ ਦਿੰਨੇ ਆਂਗੇ। ਇਹਦਾ ਪ੍ਰਾਈਸ ਹੈਗਾ ਜੀ 2350 ਆਲ ਓਵਰ ਦਾ। ਜੇ ਤੁਸੀਂ ਮਤਲਬ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ 1850 ਹੈ। ਠੀਕ ਹੈ ਜੀ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਕਾਫੀ ਭੈਣਾਂ ਦੀ ਡਿਮਾਂਡ ਸੀ, ਚਾਹੀਦੇ ਸੀ, ਜਿਹੜੀਆਂ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਤੁਸੀਂ ਲੈ ਸਕਦੇ ਹੋ।
ਨੈਕਸਟ ਸੂਟ ਆ ਗਿਆ ਜੀ, ਟੀਸਟਾ ਦੇ ਮੈਚਿੰਗ ਹੈਗੀ। ਲਓ ਜੀ, ਇਹ ਬਟਰ ਕਾਟਨ ਦੇ ਵਿੱਚ ਹੈਗੀ ਇਸ ਤਰ੍ਹਾਂ। ਲਓ ਜੀ, ਟੀਸਟਾ ਦੀ ਹੀ ਬਾਟਮ ਮਿਲੂਗੀ। ਸ਼ਾਇਦ ਇਹ ਸਟੱਫ ਹੈ ਜਿਹੜਾ ਮੈਨੂੰ ਲੱਗਦਾ ਵੀ ਕਾਟਨ 'ਚ ਵੀ ਆ ਰਿਹਾ, ਪਿਓਰ ਕਾਟਨ ਕੈਮਰਿਕ ਦੇ ਵਿੱਚ। ਤੇ ਬਾਕੀ ਆਪਾਂ ਬਟਰ ਕਾਟਨ ਦੇ ਵਿੱਚ ਲੈ ਕੇ ਆਏ ਟੀਸਟਾ ਦੇ। ਇਹਦਾ ਪ੍ਰਾਈਸ ਰਹੂਗਾ 1850, ਵਿਦ ਸ਼ਿਪਿੰਗ ਰਹੂਗਾ। ਇਹਦੇ ਨਾਲ ਦੇ ਆਪਾਂ ਲੈ ਕੇ ਆਏਂਗੇ ਸੂਟ ਤੇ ਪਹਿਲਾ ਕਲਰ ਇਹ ਵਾਲਾ ਤੇ ਦੂਜਾ ਤੁਸੀਂ ਕਲਰ ਹੈ ਦੇਖ ਸਕਦੇ ਹੋ। ਦੋ ਹੀ ਕਲਰ ਸੀ ਇਹਦੇ ਵਿੱਚ, ਬਾਟਮ ਤਾਂ ਸੇਮ ਹੀ ਹੈਗੀ ਤੇ ਬਸ ਸ਼ਰਟ ਦੇ ਵਿੱਚ ਉਹਦੇ ਵਿੱਚ ਮਹਿਰੂਨ ਹੈ, ਇਹਦੇ ਵਿੱਚ ਪਿੰਕ ਹੈ। ਠੀਕ ਹੈ ਜੀ। ਆ ਮੇਰੇ ਨਾਲ ਦੇ ਸੂਟ ਨੇ ਆਪਾਂ ਦੁਬਾਰਾ ਲੈ ਕੇ ਆਏ ਆਂਗੇ। 1850 ਪ੍ਰਾਈਸ ਹੈ ਜਿਹਦਾ ਟੀਸਟਾ ਦੇ। ਪਹਿਲਾਂ ਆਪਾਂ ਦੋ ਰੋਲ ਨੇਗੇ ਜਿਹੜੇ ਸੇਲ ਕਰ ਚੁੱਕੇ ਆਂਗੇ। ਜੇ ਇਹ ਵਾਲਾ ਚਾਹੀਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਮੇਰੇ ਖਿਆਲ 'ਚ ਇਹ ਭੈਣਾਂ ਦੇ ਆਰਡਰ ਹੀ ਸੀਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਬੁਕਿੰਗ ਕੋਈ ਨਹੀਂ ਹੈਗੀ ਸੂਟ ਦੀ, ਸਿਰਫ ਜਿਹੜੀਆਂ ਭੈਣਾਂ ਦੇ ਬਾਹਰ ਤੋਂ ਆਰਡਰ ਚੱਲ ਰਹੇ ਨੇ ਉਹਨਾਂ ਦੀ ਬੁਕਿੰਗ ਹੋਊਗੀ ਸੂਟਾਂ ਦੀ। ਤੇ ਬੁਕਿੰਗ ਕੋਈ ਨਹੀਂ ਹੈਗੀ, ਪੇਮੈਂਟ ਕਰਕੇ ਨਾਲ ਦੀ ਨਾਲ ਨਾ ਪਲੀਜ਼, ਕਿਉਂਕਿ ਅਸੀਂ ਵੀ ਪੇਮੈਂਟਾਂ ਅੱਗੇ ਕਰਨੀਆਂ ਹੁੰਦੀਆਂ ਨੇ, ਤਾਂ ਕਰਕੇ ਸਾਨੂੰ ਵੀ ਚਾਹੀਦਾ, ਸਾਡਾ ਵੀ ਸਰਕਲ ਇਦਾਂ ਹੀ ਘੁੰਮਦਾ। ਸਟਾਕ ਲੈ ਆਏ, ਸੇਲ ਕਰਤਾ, ਲੈ ਆਏ, ਸੇਲ ਕਰਤਾ ਨਾ, ਤਾਂ ਕਰਕੇ ਪੇਮੈਂਟ ਨਾ ਪਲੀਜ਼ ਡਿਲੇ ਕਰਿਆ ਕਰੋ, ਸਮਝਿਆ ਕਰੋ ਇਹ ਗੱਲ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।